ਤੁਸੀਂ ਦੇਖ ਰਹੇ ਹੋ STAR TV NEWS ਤੇ ਬੀਤੇ ਦਿਨੀ ਖਬਰ ਇੱਕ ਲੱਗੀ ਸੀ STAR TV NEWS ਤੇ, ਗੋਲਬਾੜ ਤੋਂ ਇੱਕ ਛੋਟਾ ਬੱਚਾ ਜਿਹੜਾ ਗਰਮ ਪਾਣੀ ਦੇ ਵਿੱਚ ਬਾਂਹ ਪੈਣ ਦੇ ਨਾਲ ਉਸ ਦੀ ਬਾਂਹ ਜਿਹੜੀ ਹੈ ਬੁਰੀ ਤਰ੍ਹਾਂ ਸੜ ਗਈ। ਉਸ ਦੇ ਇਲਾਜ ਵਾਸਤੇ ਮਿਸ਼ਨ ਹੈਲਪ ਫਾਊਂਡੇਸ਼ਨ ਅੱਜ ਗੁਰੂ ਨਾਨਕ ਹਸਪੀਟਲ ਮਜੀਠਾ ਰੋਡ ਵਿਖੇ ਪਹੁੰਚੀ ਔਰ ਉਸ ਦਾ ਇਲਾਜ ਜਿਹੜਾ ਆ ਨਾਲ ਹੋ ਕੇ ਕਰਵਾਇਆ। ਠੀਕ ਆ।
ਬਸ ਬਸ, ਆਵੇ, ਕੁਛ ਨਹੀਂ ਹੁੰਦਾ।
ਟੈਨਸ਼ਨ ਨਾ ਲੈ ਬਿਲਕੁਲ ਵੀ।
ਆ ਜਾਂਦੇ ਜਾਂਦੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਆਓ ਗੱਲਬਾਤ ਕਰਦੇ ਹਾਂ। ਮਿਸ਼ਨ ਹੈਲਪ ਫਾਊਂਡੇਸ਼ਨ ਦੀ ਪੂਰੀ ਟੀਮ ਇੱਥੇ ਪਹੁੰਚੀ ਹੈ ਤੇ ਚੇਅਰਮੈਨ ਸਾਹਿਬ ਜੀ, ਕੀ ਕਹਿਣਾ ਚਾਹੋਗੇ ਅੱਜ?
ਤੇ ਮੇਰਾ ਨਾਮ ਪਵਨ ਸਭਰਵਾਲ ਹੈ, ਮੈਂ ਮਿਸ਼ਨ ਹੈਲਪ ਫਾਊਂਡੇਸ਼ਨ ਤੋਂ ਚੇਅਰਮੈਨ ਹਾਂ। ਮੇਰੀ ਸਾਰੀ ਟੀਮ ਜਿਹੜੀ ਮਿਸ਼ਨ ਹੈਲਪ ਫਾਊਂਡੇਸ਼ਨ ਦੀ, ਉਹ ਸਾਰੀ ਮੇਰੇ ਨਾਲ ਮੌਜੂਦ ਆ। ਮੇਰੇ ਨਾਲ ਪ੍ਰੈਜ਼ੀਡੈਂਟ ਸਾਹਿਬ, ਜਨਰਲ ਸੈਕਟਰੀ ਜੀ ਔਰ ਵਾਈਸ ਪ੍ਰੈਜ਼ੀਡੈਂਟ, ਕੈਸ਼ੀਅਰ ਸਾਹਿਬ ਔਰ ਜਿਹੜੇ ਸਾਡੇ ਯੂਥ ਪ੍ਰੈਜ਼ੀਡੈਂਟ ਨੇ ਔਰ ਸੈਕਟਰੀ ਨੇ ਔਰ ਜਿੰਨੇ ਵੀ ਮੈਂਬਰ ਨੇ ਮਿਸ਼ਨ ਹੈਲਪ ਫਾਊਂਡੇਸ਼ਨ ਦੀ, ਸਾਰੀ ਟੀਮ ਸਾਡੇ ਇੱਥੇ ਮੌਜੂਦ ਆ ਹਸਪੀਟਲ ਦੇ। ਜਦੋਂ ਆਪਰੇਸ਼ਨ ਚੱਲ ਰਿਹਾ ਸੀ ਬੱਚੇ ਦਾ, ਉਦੋਂ ਵੀ ਸਾਡੀ ਟੀਮ ਜਿਹੜੀ ਹੈ ਇਸ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ। ਔਰ ਕਾਫੀ ਦਿਨਾਂ ਤੋਂ ਅਸੀਂ ਬੱਚੇ ਦੀਆਂ ਵੀਡੀਓ ਵੀ ਕਾਫੀ ਪੋਸਟ ਕੀਤੀਆਂ ਫੇਸਬੁੱਕ ਤੇ, ਆਪਣੇ ਆਪਣੇ ਇੰਸਟਾਗ੍ਰਾਮ ਪੇਜ ਤੇ, ਕਿਉਂਕਿ ਬੱਚੇ ਨੂੰ ਇਲਾਜ ਦੀ ਬਹੁਤ ਜ਼ਰੂਰਤ ਸੀ। ਕਿਉਂਕਿ ਬੱਚੇ ਦੀ ਤੁਸੀਂ ਦੇਖ ਸਕਦੇ ਹੋ ਪਿਛਲੀਆਂ ਵੀਡੀਓ, ਮੈਂ ਚਾਹਾਂਗਾ ਕਿ ਤੁਸੀਂ ਨਾਲ ਲਾ ਦਿਓ ਨਾਲ, ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ। ਇਸ ਬੱਚੇ ਦੇ ਹਾਲਾਤ ਜਿਹੜੇ ਸੀ ਉਹ ਵੀਡੀਓ ਤੇ ਬਿਆਨ ਕੀਤੇ ਆ। ਇਹ ਬੱਚਾ ਜਿਹੜਾ ਅਪਾਹਿਜ ਸੀਗਾ ਇਹ ਬੱਚਾ, ਕਿਉਂਕਿ ਜਦੋਂ ਬੰਦਾ ਜਾਂ ਬੱਚਾ ਵਾ, ਕੋਈ ਵੀ ਆ ਬੰਦਾ ਫਿੱਟ ਨਹੀਂ ਆ ਤਾਂ ਉਹ ਅਪਾਹਿਜ ਹੀ ਗਿਣਿਆ ਜਾਂਦਾ। ਔਰ ਮੇਰੀ ਟੀਮ ਦੇ ਨਾਲ, ਸਾਰਿਆਂ ਦੇ ਨਾਲ ਮਿਹਨਤ ਕਰਕੇ ਇਸ ਬੱਚੇ ਦਾ ਜਿਹੜਾ ਅੱਜ ਆਪਰੇਸ਼ਨ ਹੈ ਉਹ ਆਪਣੇ ਡਾਕਟਰ ਸਮੀਰਾ ਸ਼ਰਮਾ ਜਿਹੜੇ, ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਮੇਰੇ ਭਰਾ ਜਿਹੜੇ ਐਮਐਸ ਸਾਹਿਬ ਦੇ ਪੀਏ ਸਾਹਿਬ ਜਿਹੜੇ ਕਮਲ ਭਾਜੀ, ਮੈਂ ਉਹਨਾਂ ਦਾ ਵੀ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੀ ਇਸ ਦੁੱਖ ਦੇ ਸਮੇਂ ਦੇ ਵਿੱਚ ਜਿਹੜੀ ਸਾਡੀ ਮਿਸ਼ਨ ਹੈਲਪ ਫਾਊਂਡੇਸ਼ਨ ਦੀ ਮੋਢੇ ਨਾਲ ਮੋਢਾ ਲਾ ਕੇ ਜਿਹੜਾ ਸਾਡਾ ਸਾਥ ਦਿੱਤਾ। ਮੈਂ ਆਪਣੇ ਸਰਦਾਰ ਹਰਪ੍ਰੀਤ ਸਿੰਘ ਢਿੱਲੋਂ ਜੀ ਜਿਹੜੇ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਜਿਹੜਾ ਆਪਰੇਸ਼ਨ ਹੋਇਆ ਵਾ, ਮੈਂ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ 24 ਆਵਰ ਜਿਹੜੇ ਆ, ਕੱਲ੍ਹ ਦੇ ਅਸੀਂ ਐਡਮਿਟ ਕਰਾਇਆ ਬੱਚੇ ਨੂੰ, ਔਰ 24 ਆਵਰ ਜਿਹੜਾ ਇਹਨਾਂ ਨੇ ਇਸ ਆਪਰੇਸ਼ਨ ਦੇ ਲਈ ਸਾਡਾ ਬਹੁਤ ਸਾਥ ਦਿੱਤਾ ਸਾਡੀ ਟੀਮ ਦਾ। ਮੈਂ ਆਸ ਕਰਦਾ ਕਿ ਇਹ ਇਸ ਤਰ੍ਹਾਂ ਹੀ ਜਿਹੜਾ ਮਤਲਬ ਆਪਣੀਆਂ ਸੇਵਾਵਾਂ ਜਿਹੜੀਆਂ ਸਾਡੇ ਮਿਸ਼ਨ ਹੈਲਪ ਫਾਊਂਡੇਸ਼ਨ ਨੂੰ ਦਿੰਦੇ ਰਹਿਣਗੇ।
ਤੁਸੀਂ ਦੇਖਿਆ ਬੱਚੇ ਦਾ ਜਿਹੜਾ ਆਪਰੇਸ਼ਨ ਹੋ ਗਿਆ, ਬੱਚੇ ਨੂੰ ਜਿਹੜਾ ਸਕੂਲ ਦੇ ਵਿੱਚ ਵੀ ਜਿਹੜੀ ਬੈਠਣ ਦੀ ਉਹ ਮਨਾਹੀ, ਸਮਾਜ ਦੇ ਲੋਕ ਵੀ ਜਿਹੜੇ ਸੀ ਉਸ ਬੱਚੇ ਨੂੰ ਨਕਾਰਦੇ ਸੀ। ਪਰ ਜਦੋਂ ਅਸੀਂ ਆਪਣੇ ਬੱਚਿਆਂ ਵੱਲ ਦੇਖੀਦਾ ਕਿ ਸਾਡੇ ਬੱਚੇ ਨੂੰ ਮਾੜੀ ਜਿਹੀ ਕੋਈ ਸੱਟ ਵੀ ਲੱਗਦੀ ਤਾਂ ਅਸੀਂ ਉਸੇ ਟਾਈਮ ਡਾਕਟਰ ਦੇ ਕੋਲ ਪਹੁੰਚ ਕਰਦੇ ਹਾਂ, ਪਰ ਇਹਨਾਂ ਦੀ ਜਿਹੜੀ ਪਹੁੰਚ ਹੈ ਡਾਕਟਰਾਂ ਦੇ ਕੋਲ ਨਹੀਂ ਹੋਈ ਗਈ, ਕਿਉਂਕਿ ਇਹ ਪਰਿਵਾਰ ਲੋੜਵੰਦ ਸੀ, ਇਸ ਨੂੰ ਇਲਾਜ ਦੀ ਜ਼ਰੂਰਤ ਸੀ। ਸੋ ਸਾਡੀ ਟੀਮ ਮਿਸ਼ਨ ਹੈਲਪ ਫਾਊਂਡੇਸ਼ਨ ਨੇ ਸਾਰਿਆਂ ਨੇ ਉਪਰਾਲਾ ਚੁੱਕਿਆ ਕਿ ਇਸ ਬੱਚੇ ਨੂੰ ਜਿਹੜਾ ਅਸੀਂ ਅਪਾਹਿਜ ਹੋਣ ਤੋਂ ਬਚਾਉਣਾ। ਸੋ ਬੱਚਾ ਤੁਹਾਡੇ ਸਾਹਮਣੇ ਆ, ਬੱਚਾ ਬਿਲਕੁਲ ਤੰਦਰੁਸਤ ਹੈ। ਤੁਸੀਂ ਬੱਚੇ ਦੇ ਨਾਲ ਵੀ ਗੱਲਬਾਤ ਕਰ ਸਕਦੇ ਹੋ। ਤੁਹਾਨੂੰ
ਸਾਡੇ ਨਾਲ ਜੁੜ ਚੁੱਕੇ ਸੁਰਜੀਤ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਅੱਜ?
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਮੈਂ ਕਹਿਣਾ ਚਾਹੁੰਦਾ ਕਿ ਜਿਹੜਾ ਅਸੀਂ ਬੀੜਾ ਚੁੱਕਿਆ ਸੀ ਸੇਵਾ ਦਾ, ਉਹ 'ਤੇ ਅਸੀਂ ਖਰੇ ਉਤਰੇ ਹਾਂ। ਸਾਰੇ ਮੇਰੇ ਸੱਜਣ ਵੀਰ ਜਿੰਨੇ ਵੀ ਮੇਰੇ ਨਾਲ ਮੈਂਬਰ ਜਿਹੜੇ ਅਹੁਦੇਦਾਰ, ਸਾਰਿਆਂ ਨੇ ਮੋਢੇ ਨਾਲ ਮੋਢਾ ਜੋੜ ਕੇ ਬੱਚੇ ਦਾ ਸੇਵਾ ਦਾ ਬੀੜਾ ਚੁੱਕਿਆ ਸੀ। ਸੇਵਾ ਬਹੁਤ ਬਹੁਤ ਵਧੀਆ ਨਿਭਾਈ ਹੈ। ਇਸ ਕਰਕੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਅਤੇ ਇਹੋ ਮੈਸੇਜ ਦਊਂਗਾ ਕਿ ਸਾਰੇ ਮੇਰੇ ਜਿੰਨੇ ਵੀ ਮੇਰੀ ਆਵਾਜ਼ ਨੂੰ ਸੁਣ ਰਹੇ ਆ, ਉਹ ਸੇਵਾ ਦੇਣ ਲੱਗਿਆਂ ਮਤਲਬ ਕਿ ਸੰਜੋਗ ਕੋਈ ਮਤਲਬ ਕਿ ਕਮੈਂਟ ਨਾ ਕਰਿਆ ਕਰੋ।
ਅੰਗਰੇਜ਼ ਨਾ ਕਰਿਓ।
ਸੇਵਾ ਦੇਣ ਲੱਗਿਆ ਵੇਖਿਆ ਕਰੋ ਕਿ ਬੱਚਿਆਂ ਦੀ ਦੇਖੋ ਕਿੱਦਾਂ ਆਪਾਂ ਜਿਹੜੇ ਬੱਚੇ ਦੀ ਸੇਵਾ ਨਿਭਾਈ ਆ।
ਸਾਡੇ ਨਾਲ ਜੁੜ ਚੁੱਕੇ ਨੇ ਜਨਰਲ ਸਕੱਤਰ ਢਿੱਲੋਂ ਸਾਹਿਬ ਜੀ। ਹਾਂਜੀ, ਕੀ ਕਹਿਣਾ ਚਾਹੋਗੇ ਅੱਜ?
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੀ ਸਾਰੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਹੜੇ ਮੇਰੇ ਵੀਰਾਂ ਨੇ ਆਪਣੀ ਨੇਕ ਕਮਾਈ ਦੇ ਵਿੱਚੋਂ ਸਾਨੂੰ ਫੰਡ ਵੀ ਦਿੱਤੇ ਆ, ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਜੁੜ ਚੁੱਕੇ ਨੇ ਸਰਦਾਰ ਦਲਜੀਤ ਸਿੰਘ ਯੂਥ ਪ੍ਰਧਾਨ। ਸਰ, ਕੀ ਕਹਿਣਾ ਚਾਹੋਗੇ ਅੱਜ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਇਹ ਵੀਰ ਗੋਲਵਾੜ ਤੋਂ ਪਿੰਡ ਤੋਂ ਆਪਣੇ ਕੋਲ ਆਏ ਸੀ, ਇਹ ਪਹਿਲੀ ਤਰੀਕ ਨੂੰ ਮਿਲੇ ਇਹਨਾਂ ਨੂੰ ਆਪਾਂ ਇਲਾਜ ਕਰਾਉਣ ਵਾਸਤੇ। ਅੱਜ 15 ਤਰੀਕ ਨੂੰ ਇਹਦਾ ਜੋ ਆਪਰੇਟ ਹੈ ਉਹ ਹੋ ਗਿਆ ਤੇ ਸਾਰੀ ਟੀਮ ਦਾ ਮੈਂ ਧੰਨਵਾਦ ਕਰਦਾ। ਧੰਨਵਾਦ।
ਪਰਮਜੀਤ ਕੌਰ।
ਕੀ ਅੱਜ ਹਸਪੀਟਲ ਆਏ ਸੀ, ਆਪਣੇ ਬੱਚੇ ਦਾ ਆਪਰੇਸ਼ਨ ਹੋਇਆ, ਇਹਦੇ ਵਾਸਤੇ ਕਿਹੜੀ ਫੈਡਰੇਸ਼ਨ ਉਪਰਾਲਾ ਕੀਤਾ ਗਿਆ?
ਹਾਂਜੀ, ਮੈਂ ਇਹਨਾਂ ਵੀਰਾਂ ਦਾਨੀਆਂ ਦਾ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਕਿ ਮੈਂ ਆਪਰੇਸ਼ਨ ਕਰਾਉਣ ਨਹੀਂ ਸਕਦੀ, ਇਹਨਾਂ ਦੀ ਮਿਹਰਬਾਨੀ ਨਾਲ, ਇਹਨਾਂ ਦੀ ਮਹਾਰਾਜ ਵੱਡੀ ਵੱਡੀ ਉਮਰ ਕਰੇ, ਇਹਨਾਂ ਦਾਨੀਆਂ।
ਤੇ ਤੁਹਾਡਾ ਕਿਹੜਾ ਪਿੰਡ ਸੀ?
ਹਾਂਜੀ, ਪਿੰਡ ਗੋਲਵਾੜ।
ਪਿੰਡ ਕਿਹੜਾ ਤੁਹਾਡਾ?
ਮੈਡਮ, ਇੱਕ ਗੁਰਭੇਜ ਨਾਂ ਦਾ ਜਿਹੜਾ ਬੱਚਾ ਗੋਲਵਾੜ ਦਾ ਰਹਿਣ ਵਾਲਾ ਔਰ ਇੱਥੇ ਆਪਰੇਸ਼ਨ ਲਈ ਆਇਆ, ਉਹਦੀ ਕੀ ਹਾਲਤ ਸੀ ਤੇ ਕੀ ਹੁਣ ਆਪਰੇਸ਼ਨ ਤੋਂ ਬਾਅਦ ਕਿਹੋ ਜਿਹੀ ਹੈ?
ਇਹ ਨਾ ਗੁਰਭੇਜ ਨਾਂ ਦਾ ਬੱਚਾ ਜਿਹੜਾ ਕਿ 7 ਸਾਲ ਦਾ ਹੈ, ਇਹ ਨਾ ਸਾਡੇ ਕੋਲ ਆਇਆ ਸੀ ਤਾਂ ਕੁਝ ਮਹੀਨੇ ਪਹਿਲੇ ਇਹ ਨਾ ਜਲ ਗਿਆ ਸੀਗਾ ਤੇ ਜਲਣ ਤੋਂ ਬਾਅਦ ਜਿਹੜੀ ਇਹਦੀ ਸੱਜੀ ਬਾਂਹ ਸੀ ਉਹ ਇਹਦੀ ਹੌਲੀ ਹੌਲੀ ਨਾ ਇਕੱਠੀ ਹੋ ਗਈ ਸਾਰੀ, ਇੰਨੀ ਕੁ ਇਕੱਠੀ ਹੋ ਗਈ ਬਾਂਹ ਕਿ ਇਹਦੀ ਜਿਹੜੀ ਬਾਂਹ ਨਾ ਉਹ ਸਿੱਧੀ ਹੋ ਹੀ ਨਹੀਂ ਪਾਉਂਦੀ ਸੀਗੀ। ਤੇ ਅਸੀਂ ਇਹਦੀ ਪਲਾਸਟਿਕ ਸਰਜਰੀ ਕੀਤੀ ਹੈ। ਅਸੀਂ ਇਹਦੀ ਸਾਰੀ ਬਾਂਹ ਆਪਰੇਸ਼ਨ ਕਰਕੇ ਖੋਲ੍ਹੀ ਹੈ ਤੇ ਖੋਲ੍ਹ ਕੇ ਉਹਦੇ 'ਚ ਨਾ ਪੱਟ ਤੋਂ ਲੈ ਕੇ ਮਾਸ ਭਰਿਆ। ਆਪਰੇਸ਼ਨ ਇਹਦਾ ਕਾਫੀ ਅੱਛਾ ਹੋ ਗਿਆ ਤੇ ਸਾਨੂੰ ਪੂਰੀ ਉਮੀਦ ਹੈ ਕਿ ਪਿੱਛੋਂ ਵੀ ਇਹਦੀ ਬਾਂਹ ਬਹੁਤ ਅੱਛੀ ਰਹੇਗੀ, ਠੀਕ ਠਾਕ ਕੰਮ ਰਹੇਗੀ ਤੇ ਠੀਕ ਠਾਕ ਕੰਮ ਕਰੇਗੀ। ਬਾਕੀ ਇਸ ਤਰ੍ਹਾਂ ਕਿ ਸਾਡੇ ਲਈ ਤਾਂ ਇੱਕ ਰੂਟੀਨ ਆਪਰੇਸ਼ਨ ਹੈ ਜਿਹੜਾ ਕਿ ਆਮ ਆਪਰੇਸ਼ਨ ਹੈ।
ਮੈਡਮ, ਮਿਸ਼ਨ ਹੈਲਪ ਫਾਊਂਡੇਸ਼ਨ ਦੇ ਬਾਰੇ ਕੀ ਕਹਿਣਾ ਚਾਹੋਗੇ? ਇੱਕ ਗਰੀਬ ਪਰਿਵਾਰ ਨੂੰ ਦੇਖਦੇ ਹੋਏ ਉਹਦਾ ਬੱਚਾ ਇੱਥੇ ਲੈ ਕੇ ਆਏ, ਆਪਣੀ ਮਿਸ਼ਨ ਵੱਲੋਂ ਉਹਦਾ ਇਲਾਜ ਕਰਾ ਰਹੇ।
ਹਾਂ, ਉਹਦੇ ਲਈ ਸਾਡੇ ਨਾਲੋਂ ਜ਼ਿਆਦਾ ਜਿਹੜੀ ਇਹ NGO ਹੈ, ਜਿਹੜੀ ਇਹ ਮੁੰਡੇ ਸਗੋਂ ਮਿਲ ਕੇ ਉਹਦੀ ਮਦਦ ਕਰ ਰਹੇ, ਇਹਨਾਂ ਦਾ ਕੰਮ ਜ਼ਿਆਦਾ ਸ਼ਲਾਘਾਯੋਗ ਹੈ ਤੇ ਇਹ this needs to be appreciated ਕਿ ਚਲੋ ਬਹੁਤ ਅੱਛਾ ਇਹਨਾਂ ਨੇ ਕੀਤਾ ਕਿ ਇਹਨਾਂ ਦੀ ਹੈਲਪ ਦੇ ਨਾਲ ਜਿਹੜੇ ਗਰੀਬ ਪਰਿਵਾਰ ਹੈ, ਕਈਆਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਹਸਪਤਾਲ ਜਾ ਕੇ ਇਲਾਜ ਹੋ ਜਾਂਦਾ ਹੈ। ਇਹ ਸਗੋਂ ਚਲੋ ਸਾਡੇ ਕੋਲ ਲੈ ਕੇ ਆਏ ਤਾਂ ਹੀ ਅਸੀਂ ਉਹਨਾਂ ਦਾ ਇਲਾਜ ਕੀਤਾ। ਇਹਨਾਂ ਨੂੰ ਸਗੋਂ ਜ਼ਿਆਦਾ thanks ਕਰਨਾ ਚਾਹੀਦਾ।
ਮੈਡਮ ਜੀ, ਜਿਹੜਾ ਆਪਰੇਸ਼ਨ ਤੋਂ ਬਾਅਦ ਹੁਣ ਇਹਦੀਆਂ ਜਿਹੜੀਆਂ ਨਾੜਾਂ ਉਹ ਵਰਕ ਕਰਨਗੀਆਂ?
ਹਾਂਜੀ, ਨਹੀਂ, ਬਿਲਕੁਲ ਠੀਕ ਵਰਕ ਕਰਨਗੀਆਂ। ਐਕਚੁਅਲੀ ਉਦੋਂ ਹੀ ਨਾ ਕਿ ਜਦੋਂ ਬੱਚਾ ਜਲ ਜਾਂਦਾ ਨਾ ਤੇ ਬੱਚੇ ਨੂੰ ਇਮੀਡੀਏਟਲੀ ਪਲਾਸਟਿਕ ਸਰਜਰੀ ਡਿਪਾਰਟਮੈਂਟ ਲੈ ਕੇ ਉਹਦਾ ਇਲਾਜ ਨਾ ਸਹੀ ਹੋਣਾ ਚਾਹੀਦਾ ਹੈ। ਇਹ ਉੱਥੇ ਪਿੰਡਾਂ ਤੋਂ ਜਾਂ ਕਿਤੇ ਚਲੋ ਇਲਾਜ ਕਰਾਉਂਦੇ ਰਹਿੰਦੇ ਆ ਤੇ ਉਹਦੇ ਕਰਕੇ ਉਹ ਠੀਕ ਨਹੀਂ ਹੁੰਦਾ ਬੱਚਾ, ਉਲਟਾ ਸਗੋਂ ਉਹ ਕੰਪਲਿਕੇਸ਼ਨ ਹੋ ਜਾਂਦੀ ਹੈ ਜਿਹੜੀ ਕਿ ਬਾਂਹ ਜੁੜ ਜਾਂਦੀ ਹੈ ਨਾ। ਤੇ ਟਾਈਮ ਸਿਰ ਆ ਜਾਏ ਤੇ ਸਗੋਂ ਥੋੜ੍ਹਾ ਇਲਾਜ ਛੋਟਾ ਹੋ ਜਾਂਦਾ ਹੈ। ਪਰ ਚਲੋ ਐਨੀ how ਠੀਕ ਹੈ, ਹੁਣ ਵੀ ਠੀਕ ਹੈ, ਠੀਕ ਹੋ ਜਾਏਗਾ।